ਤੁਸੀਂ ਬਾਰੀਕ ਤੋਂ ਬਾਰੀਕੀ ਵਾਲੇ ਪਾਸੇ ਜੇ ਰੱਬ ਜੀ ਦਾ ਅੰਤ ਲੱਭਣ ਜਾਓ ਤੇ ਸਾਨੂੰ ਨੰਗੀਆਂ ਅੱਖਾਂ ਨਾਲ ਉਹ ਜੀਵ ਦਿਖ ਨਹੀਂ ਰਹੇ ਜਿਹੜੇ ਜੀਵ ਇਸ ਦੁਨੀਆ ਤੇ ਮੌਜੂਦ ਨੇ। ਸਾਡੀ ਜ਼ਬਾਨ ਜ਼ਬਾਨ ਦੇ ਉੱਪਰ ਚਾਰ ਸੌ ਤੋਂ ਜ਼ਿਆਦਾ ਕਿਸਮ ਦੇ ਕਰੋੜਾਂ ਜੀਵਾਣੂ ਰਹਿੰਦੇ ਨੇ, ਸਾਨੂੰ ਦਿਖਦੇ ਨਹੀਂ, ਸਾਨੂੰ ਪਤਾ ਹੀ ਹੈ ਨਹੀਂ। ਇੰਨੇ ਸੂਖਮ ਜੀਵ ਵੀ ਪਰਮਾਤਮਾ ਨੇ ਬਣਾਏ ਹੈ ਔਰ ਉਹ ਇੰਨੇ ਸੂਖਮ ਹੋਣ ਦੇ ਬਾਵਜੂਦ ਵੀ ਬਹੁਤਾਂਤ ਜੀਵਾਂ ਦੀਆਂ ਲੱਤਾਂ ਵੀ ਨੇ, ਅੱਖਾਂ ਵੀ ਨੇ, ਹੱਥ ਵੀ ਨੇ, ਪੂਰੇ ਦੇ ਪੂਰੇ ਸਰੀਰ ਦੀ ਬਣਤਰ ਬਣੀ ਹੈ, ਪਰ ਬਰੀਕ ਇੰਨਾ ਹੈ ਕਿ ਸਾਨੂੰ ਸਾਡੀਆਂ ਅੱਖਾਂ ਨਾਲ ਨਹੀਂ ਦਿਖਦਾ। ਲੈਂਸ ਲਾ ਕੇ ਦੇਖੋਗੇ ਤਾਂ ਵੀ ਨਹੀਂ ਦਿਖਣਾ, ਇੰਨੇ ਬਰੀਕ ਨੇ। ਉਹ ਵੀ ਪਰਮਾਤਮਾ ਨੇ ਬਣਾਏ ਔਰ ਇੰਨੀ ਬਰੀਕ ਕਾਰੀਗਰੀ ਕਿ ਲੱਤਾਂ ਵੀ ਲਾ ਦਿੱਤੀਆਂ, ਅੱਖਾਂ ਵੀ ਲਾ ਦਿੱਤੇ, ਹੱਥ ਵੀ ਲਾ ਦਿੱਤੇ, ਸਰੀਰ ਵੀ ਬਣਾ ਦਿੱਤਾ। ਫਿਰ ਉਸ ਸਰੀਰ ਦੇ ਅੰਦਰ ਹੋਰ ਬਰੀਕ ਇਕਾਈ ਦੇ ਵਿੱਚ ਜਾਓ, ਉੱਥੇ ਹੱਡੀਆਂ ਵੀ ਨੇ, ਉੱਥੇ ਦਿਲ ਵੀ ਧੜਕਦਾ ਹੋਏਗਾ, ਉਹਨਾਂ ਦੇ ਖੂਨ ਦੇ ਸਰਕਲ। ਕਿਸ ਤਰੀਕੇ ਨਾਲ ਪਰਮਾਤਮਾ ਨੇ ਸਿਰਜਣਾ ਕੀਤੀ ਹੈ ਬਰੀਕੀ ਦੇ ਨਾਲ। ਫਿਰ ਬੰਦਿਆਂ ਨੇ ਸਰੀਰ ਦੀ ਛਾਣਬੀਣ ਕੀਤੀ। ਸਰੀਰ ਦੀ ਛਾਣਬੀਣ ਕਰਦਿਆਂ ਪਤਾ ਲੱਗਾ ਜੀ ਸਰੀਰ ਸੈੱਲਾਂ ਨਾਲ ਬਣਿਆ। ਇਹ ਸਾਰੀ ਦੀ ਸਾਰੀ ਬਣਤਰ ਸੈੱਲਾਂ ਦੀ ਹੈ। ਸਾਨੂੰ ਸੈੱਲ ਨਹੀਂ ਦਿਖਦੇ, ਸਾਨੂੰ ਤਾਂ ਮਾਸ ਦਿਖਦਾ ਹੈ, ਸਾਨੂੰ ਅੱਖਾਂ ਦਿਖਦੀਆਂ ਨੇ, ਸਾਨੂੰ ਵਾਲ ਦਿਖਦੇ ਨੇ, ਸਾਨੂੰ ਨਹੁੰ ਦਿਖਦੇ ਆ, ਸਾਨੂੰ ਸੈੱਲ ਨਹੀਂ ਦਿਖਦੇ। ਉਹਨਾਂ ਸੈੱਲਾਂ ਨੂੰ ਹੋਰ ਬਰੀਕੀ ਦੇ ਨਾਲ ਜਦੋਂ ਅਗਲੇ ਘੋਖਦੇ ਪੜਚੋਲਦੇ ਨੇ, ਫਿਰ ਉਹਨਾਂ ਸੈੱਲਾਂ ਦੇ ਅੰਦਰ ਵੀ ਮੁੜ ਕੇ ਉਹ ਨਿਊਟਰੋਨ, ਪ੍ਰੋਟੋਨ, ਹੋਰ ਕਈ ਚੀਜ਼ਾਂ ਨਿਕਲ ਆਈਆਂ। ਹੁਣ ਵਿਗਿਆਨ ਦੀ ਭਾਸ਼ਾ ਉਹ ਸਾਨੂੰ ਬਹੁਤੀ ਨਹੀਂ ਆਉਂਦੀ। ਅਜੇ ਇੱਥੇ ਵੀ ਆ ਕੇ ਵਿਗਿਆਨ ਕਹਿੰਦੀ ਹੈ ਵੀ ਅਸੀਂ ਅੰਤ ਨਹੀਂ ਲੱਭਾ, ਇਸ ਤੋਂ ਬਰੀਕ ਇਕਾਈਆਂ ਵੀ ਸਰੀਰ ਦੇ ਵਿੱਚ ਮੌਜੂਦ ਨੇ ਜੋ ਸਾਨੂੰ ਦਿਖ ਨਹੀਂ ਰਹੀਆਂ ਅਜੇ। ਕਿੰਨੀ ਬਰੀਕੀ ਨਾਲ ਸਰੀਰ ਦੀ ਸਿਰਜਣਾ ਹੋਈ ਹੈ, ਸਾਨੂੰ ਤਾਂ ਮੋਟਾ-ਮੋਟਾ ਸਰੀਰ ਦਿਖਦਾ ਹੈ। ਜਦੋਂ ਵਿਸ਼ਾਲਤਾ ਦੀ ਗੱਲ ਕਰੀਏ ਤਾਂ ਸ੍ਰਿਸ਼ਟੀ ਕਾਇਨਾਤ ਇੰਨੀ ਵੱਡੀ ਹੈ, ਜਿਵੇਂ ਇੱਥੇ ਕਿੰਨੇ ਸਾਰੇ ਰੇਤ ਦੇ ਕਣ ਖਿਲਰੇ ਹੋਣਗੇ, ਤੁਹਾਨੂੰ ਦਿਖਦੇ ਵੀ ਨਹੀਂ ਹੋਣੇ। ਜਦੋਂ ਚਾਦਰਾਂ ਝਾੜਾਂਗੇ ਤਾਂ ਬੇਅੰਤ ਕਣ ਜਿਹੜੇ ਨੇ ਰੇਤੇ ਦੇ, ਮਿੱਟੀ ਦੇ, ਉਹ ਝੜ ਪੈਂਦੇ ਹੈ। ਓਨਾ ਕੁ ਆਕਾਰ ਹੈ ਜੀ ਸਾਡੀ ਧਰਤੀ ਦਾ। ਪੂਰੀ ਕਾਇਨਾਤ ਦੇ ਅੰਦਰ ਰੇਤ ਦੇ ਕਣ ਜਿੰਨਾ ਆਕਾਰ ਹੈ। ਸ੍ਰਿਸ਼ਟੀ ਦਾ ਆਕਾਰ ਕਿੰਨਾ ਵੱਡਾ ਹੋਏਗਾ, ਅੰਦਾਜ਼ਾ ਲਾ ਕੇ ਦੇਖੋ। ਅਸੀਂ ਉਸ ਰੇਤ ਦੇ ਕਣ ਜਿੰਨੀ ਧਰਤੀ ਦੇ ਉੱਤੇ ਇੱਕ ਸੱਤ ਮਹਾਦੀਪਾਂ ਦੇ ਵਿੱਚੋਂ ਇੱਕ ਮਹਾਦੀਪ ਹੈ ਜੀ ਏਸ਼ੀਆ। ਉਸ ਏਸ਼ੀਆ ਮਹਾਦੀਪ ਦੇ ਅੰਦਰ ਇੱਕ ਉਪ ਮਹਾਦੀਪ ਹੈ, ਦੇਸ਼ ਹੈ ਜੀ ਭਾਰਤ। ਭਾਰਤ ਦੇ ਵਿੱਚ ਇੱਕ ਛੋਟਾ ਜਿਹਾ ਸੂਬਾ ਹੈ ਜੀ ਪੰਜਾਬ। ਪੰਜਾਬ ਦੇ ਵਿੱਚ ਛੋਟਾ ਜਿਹਾ ਸ਼ਹਿਰ ਹੈ ਜੀ ਲੁਧਿਆਣਾ। ਲੁਧਿਆਣੇ ਦੇ ਵਿੱਚ ਵੀ ਇੱਕ ਛੋਟਾ ਜਿਹਾ ਇਲਾਕਾ ਹੈ ਜੀ ਹਾਊਸਿੰਗ ਬੋਰਡ। ਅਸੀਂ ਉੱਥੇ।